ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਭੋਤਨਾ ਬੰਨਿਓ, ਪੂਰੀ ਪੰਚਾਇਤ ਬੰਨਿਓ ਵੀ ਤੇ ਹੜ੍ਹ ਪੀੜਤਾਂ ਲਈ ਤੁਹਾਡੇ ਬੰਨਿਓ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ ਨਾ, ਕੀ ਕਹਿਣਾ ਚਾਹੋਗੇ?
ਅਜੇ ਵੀਰ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਹਾਡੀ Janta di Awaz channel ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਪਹੁੰਚੇ ਇੱਥੇ। ਜਿਵੇਂ ਤੁਹਾਨੂੰ ਪਤਾ ਹੀ ਆ, ਮਾਝੇ ਦੇ ਵਿੱਚ ਗੁਰਦਾਸਪੁਰ ਹਨਾ, ਤਰਨਤਾਰਨ ਏਰੀਆ, ਬਾਬਾ ਬਕਾਲਾ ਏਰੀਆ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ।
ਹੂੰ ਹੂੰ ਹੂੰ
ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਸਾਰੇ ਨਗਰ ਨੇ ਤੇ ਸਾਰੀ ਪੰਚਾਇਤ, ਗ੍ਰਾਮ ਪੰਚਾਇਤ ਭੋਤਨਾ ਵੱਲੋਂ ਤੇ ਸਾਡੇ ਜਿਹੜੇ ਕਲੱਬ ਬਣੇ ਹੋਏ ਨੇ ਪਿੰਡ ਦੇ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ, ਸਾਰੇ ਹੀ ਸਾਡੇ ਜਿੰਨੀਆਂ ਕਮੇਟੀਆਂ ਨੇ ਪਿੰਡ ਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਪਿੰਡ ਦੇ ਸਹਿਯੋਗ ਦੇ ਇਕੱਠੇ ਹੋ ਕੇ ਸਾਰੇ ਬੰਦਿਆਂ ਨੇ ਅੱਜ ਪਿੰਡ ਵਿੱਚ ਰਾਸ਼ਨ ਇਕੱਠਾ ਕੀਤਾ, ਜਿਹਦੇ ਵਿੱਚ ਕਣਕਾਂ, ਦਾਲਾਂ ਨੇ, ਕੱਪੜੇ ਨੇ, ਜਿੰਨੀਆਂ ਵੀ ਵਸਤਾਂ ਸਾਨੂੰ ਇਕੱਠੀਆਂ ਹੋਈਆਂ, ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕੈਸ਼ ਦੇ ਰੂਪ ਦੇ ਵਿੱਚ ਵੀ ਦਿੱਤਾ ਹੈਗਾ।
ਹੂੰ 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 ਹੂੰ
ਅਸੀਂ ਉਹ ਸਾਰਾ ਇਕੱਠਾ ਕਰਕੇ ਹੁਣ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੋਈ, ਜਿਹੜੇ ਪਿੰਡ ਦਾ ਸੰਪਰਕ ਕਰਕੇ ਉੱਥੇ ਪਹੁੰਚਦਾ ਕਰਾਂਗੇ।
ਹੂੰ ਜਿਵੇਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ, ਜਦ ਵੀ ਕਿਸੇ 'ਤੇ ਆਫਤ ਪਈ ਹੈ ਤਾਂ ਪੰਜਾਬੀ ਸਭ ਤੋਂ ਪਹਿਲਾਂ ਅੱਗੇ ਆਏ ਨੇ ਜੀ, ਕੀ ਕਹੋਗੇ?
ਹਾਂਜੀ ਹਾਂਜੀ। ਇਹ ਦੇਖੋ ਜੀ, ਤੁਹਾਡੇ ਸਾਹਮਣੇ ਹੀ ਆਈ, ਤੁਸੀਂ ਦੇਖ ਹੀ ਲਿਆ ਹੋਣਾ ਨਾ ਕਿੰਨਾ ਰਾਸ਼ਨ ਦਿੱਤਾ ਲੋਕਾਂ ਨੇ ਇਕੱਠਾ ਕਰਕੇ।
ਹੂੰ ਹੂੰ ਹੂੰ
ਸੋ ਆਪਣਾ ਹੱਕ ਵੀ ਬਣਦਾ ਵੀ ਇਹੋ ਜਿਹੇ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ, ਹਨਾ। ਉਹ ਆਪਣੇ ਭਰਾ ਨੇ, ਫਿਰ ਉਹ ਆਪਾਂ ਨੂੰ ਪਹਿਲੀ ਬਾਣੀ 'ਚ ਦੱਸਿਆ ਵੀ ਹਨਾ, ਦਸਵੰਧ ਕੱਢਦੇ ਆ ਸਾਰੇ ਆਪਾਂ, ਠੀਕ ਹੈ।
ਹੂੰ ਹੂੰ ਹੂੰ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਨਣ ਵਾਲੀ ਆਪਣੀ ਕੌਮ ਆ ਗਈ।
ਹਾਂਜੀ।
ਚਲੋ ਹੁਣ ਵੀ ਅਸੀਂ ਸਾਰਿਆਂ ਨੇ, ਸਾਰੇ ਪਿੰਡ ਨੇ ਸਾਨੂੰ ਸਹਿਯੋਗ ਬਹੁਤ ਵੱਡਾ ਦਿੱਤਾ ਜੀ।
ਹੂੰ
ਤੇ ਤੁਹਾਨੂੰ ਦੱਸ ਨਹੀਂ ਸਕਦੇ, ਗੁਰਦੁਆਰੇ ਦੇ ਚਾਰ ਦੋ ਤਿੰਨ ਟਰਾਲੀਆਂ ਪਹਿਲਾਂ ਲਾਇਆ ਆ, ਦੋ ਟਰਾਲੀਆਂ ਆਹ ਖੜੀਆਂ ਨੇ, ਹਜੇ ਕਾਫੀ ਘਰ ਕਵਰ ਕਰਨ ਵਾਲੇ ਪਏ ਨੇ। ਬਹੁਤ ਜ਼ਿਆਦਾ ਕੈਸ਼ ਦੇ ਰੂਪ ਦੇ ਵਿੱਚ ਹੀ ਲੋਕਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਹੈਗਾ।
ਠੀਕ ਹੈ ਜੀ।
ਜੋ ਅਸੀਂ ਦੋ ਜਾਂ ਤਿੰਨ ਦਿਨਾਂ ਤੱਕ ਉੱਥੇ ਪਹੁੰਚਦਾ ਕਰਾਂਗੇ ਸਾਰਾ ਰਾਸ਼ਨ, ਜ਼ਰੂਰਤਮੰਦ ਜੋ ਵੀ ਬੰਦੇ ਹੋਏ ਸੰਪਰਕ ਕਰਕੇ ਉਹਨਾਂ ਤੱਕ ਪਹੁੰਚਦਾ ਕਰਾਂਗੇ।
ਹਾਂਜੀ।